13ਵੇਂ ਸਾਲ ਮੈਂ ਕੰਮ ਲੱਗਿਆ ਹੋਇਆ ਮੈਂ ਵੀ ਤੁਰਦੇ ਫਿਰਦੇ ਨੇ ਲਿਖਾਈ ਜ਼ਿੰਦਗੀ। ਮੈਂ ਘਰਾਂ ਦਾ ਘੰਟਾ 2 ਘੰਟੇ ਕਦੀ ਉਹ ਰਾਤ ਨੂੰ ਪਾਉਂਗਾ ਮੈਂ ਵੀ ਬਾਹਰ ਹੀ ਗੁਜ਼ਾਰਦੇ ਆਪਾਂ।
ਕਿਆ ਤੁਸੀਂ ਆਹ ਜਿਹੜਾ ਕਾਰਾਂ ਦੇ ਅੱਗੇ ਪੋਸਟਰ ਲਾ ਰਹੇ ਹੋ, ਕਈ ਕਾਫੀ ਸਾਰੇ ਲੋਕ ਨਾਰਾਜ਼ ਵੀ ਹੋ ਜਾਂਦੇ ਆ ਕਿ ਜੀ
ਹਾਂਜੀ, ਹੋ ਜਾਂਦੇ ਜੀ, ਹੋ ਜਾਂਦੇ, ਹਾਂਜੀ। ਕਈ ਆਪਾਂ ਹੱਥ ਬੰਨ੍ਹਦੇ ਨਹੀਂ ਹੁੰਦੇ, ਸੋਰੀ ਕਰਦੀ ਹੁੰਦੀ ਭਾਈ ਜੀ, ਕੋਈ ਨਾ ਗਾਹ ਲਾ ਦਿੰਦੇ ਆਪਾਂ ਜੀ। ਇੱਕ ਘਰ ਘਰੋਂ ਪਾਉਂਦਾ ਕੋਠੀਆਂ ਵਿੱਚ, ਮੈਂ ਇੱਕ ਘਰ ਮੈਂ ਇੱਕ ਪੇਪਰ ਪਾਉਂਦਾ।
ਇਹਨਾਂ ਦੇ ਵੱਲੋਂ ਕੋਈ ਟਾਰਗੇਟ ਦਿੱਤਾ ਜਾਂਦਾ ਤੁਸੀਂ ਜੀ ਆਹ ਕੰਮ ਇੰਨਾ ਇੰਨਾ ਕਰਨਾ, ਇੰਨੇ ਪੋਸਟਰ ਵੰਡਣੇ ਨੇ?
ਨਹੀਂ ਜੀ, ਮੇਰਾ ਇਹ ਸੈਂਕੜਿਆਂ ਦਾ ਹਿਸਾਬ ਕਰਿਆ ਹੋਇਆ ਵੀ ਨਾ ਤੁਹਾਨੂੰ ਅੜਿੱਕਾ ਨਾ ਮੈਨੂੰ ਅੜਿੱਕਾ। ਜਦ ਮੇਰਾ ਟਾਈਮ ਲੱਗਿਆ, ਜਿੰਨੀ ਹਿੰਮਤ ਹੋਈ ਉਨੀ ਕਰਕੇ ਉਹਨੂੰ ਕੰਮ ਕਰਕੇ ਦਿਹਾੜੀ ਪਾ ਕੇ ਮੈਂ ਜਾ। ਇਹ ਦੁਕਾਨ ਵਾਲੇ ਭਤੀਜੇ ਗਏ ਆ ਜਿਹੜੀ ਮੈਂ ਹੁਣ ਐਡ ਪਾ ਰਿਹਾ, ਉਹ ਕਿਉਂ ਜੇ ਆਪਾਂ ਉਹਨਾਂ ਦਾ ਅੱਛਾ ਕੰਮ ਕਰਿਆ ਤਾਂ ਉਹ ਮੈਨੂੰ ਬੁਲਾਉਂਦੇ ਆ, ਤਾਂ ਵੀ ਤੇ ਐਡ ਪਵਾਉਂਦੇ।
ਪਰ ਤੁਹਾਨੂੰ ਲੱਗਦਾ ਕਿ ਤੁਸੀਂ ਅੱਜ ਤੱਕ ਜੋ ਕੰਮ ਕੀਤਾ ਉਹਦੇ ਤੋਂ ਸੰਤੁਸ਼ਟ ਹੋ ਤੁਸੀਂ?
ਹਾਂਜੀ ਹਾਂ, ਮੈਂ ਤਾਂ ਠੀਕ ਹੈ ਜੀ, ਕੰਮਕਾਰ ਠੀਕ ਹੈ ਮੇਰਾ ਵਧੀਆ। ਨਿਆਣੇ ਜੋਗੀ ਜਗ੍ਹਾ ਵੀ ਪਾ ਲਈ ਆਪਾਂ ਗਰੀਬੀ ਤੌਰ ਤੇ, ਕਿਉਂ ਗਰੀਬ ਬੰਦਾ ਜ਼ਮੀਨਾਂ ਦਾ ਹੱਕ ਹੈ ਨਹੀਂ ਵੀ ਆਪਾਂ ਕਰਕੇ ਹੀ ਖਾਣਾ, ਉਸੇ ਦੇ ਵਿੱਚ ਤੇ ਦਸਵਾਂ ਸੰਦ ਕੱਢਣਾ। ਦੋਹੇ ਬੱਚਿਆਂ ਨੂੰ ਅਲੱਗ-ਅਲੱਗ ਮਕਾਨ ਪਾ ਕੇ ਦੇ ਵਿਚਾਰਿਆਂ ਨੂੰ, ਬੈਠੇ ਆ, ਸਿਲੰਡਰ ਫੰਡਰ ਲਾਏ ਵੀ ਆ, ਬਾਕੀ ਆਪਣਾ ਮਿਹਨਤ ਕਰਦਾ। ਜਿੱਦਾਂ ਕਾ ਵੀ ਕੰਮ ਹੈ, ਕਿਸੇ ਨੇ ਕਹਿੰਦਾ ਵੀ ਆ ਸਾਡੀ ਕੋਠੀ ਡਿਊਟੀ ਕਰਦੇ, ਆਪਾਂ ਉਹ ਵੀ ਕਰ ਦਿੰਦੇ ਲੈ ਭਾਈ। ਕਿਉਂ ਦੇਖ ਕੇ ਬੰਦਾ ਹਰੇਕ ਯਾਦ ਕਰਦਾ, ਕੋਈ ਨਾ ਕੋਈ ਕੰਮ ਆਈ ਨਹੀਂ, ਪੈਸੇ ਘਰ ਕੀ ਦਵਾਈ ਆ ਗਈ, ਮੇਰਾ ਮੋਬਾਈਲ ਨੂੰ ਪੈਸੇ ਪੈ ਗਏ, ਉੱਪਰਲਾ ਕੰਮ ਮੇਰਾ ਸਰ ਗਿਆ। ਨਹੀਂ ਮੈਂ ਕਿਤੇ ਫੜਦਾ ਕਿਆ ਮੈਂ ਤਨਖਾਹ ਵਾਲੇ ਤੇ ਲੈਂਦਾ ਜਿੱਥੇ ਨੌਕਰੀ ਕਰਦਾ, ਆ ਦਿਓ ਜੀ 1000 ਰੁਪਏ ਮੈਨੂੰ, ਆ ਕਰੋ ਜੀ। ਘਰ ਮੈਂ ਦੁੱਧ ਪਾਣੀ ਮੰਗਾ ਲਿਆ, ਜਦੀ ਖਾ ਲਿਆ ਕੋਈ, ਸਭ ਕੁਝ ਠੀਕ ਠਾਕ ਹੈ ਜੀ। ਬੱਚੇ ਠੀਕ ਆ ਆਪਣੇ, ਬਹੂਆਂ ਠੀਕ ਹੈ, ਨੂੰਹਾਂ ਠੀਕ ਹੈ, ਸਭ ਕੁਝ ਠੀਕ ਠਾਕ ਜੀ ਆਪਣਾ ਪ੍ਰੋਗਰਾਮ ਬਹੁਤ ਵਧੀਆ ਚੱਲ ਰਿਹਾ।
ਵਧੀਆ ਪਰਿਵਾਰ ਚੱਲ ਰਿਹਾ ਸੀ।
ਇੱਜ਼ਤ ਕਰਦੇ ਮੇਰੇ। ਜਿਹੜੇ ਗਲਤ ਪੈਸਾ ਕਮਾਉਂਗੇ ਉਹ ਗਲਤ ਥੋੜੇ ਜਾਣਾ। ਜੇ ਆਪਾਂ 10 ਵੀ ਕਮਾਏ ਉਹਦੇ ਵਿੱਚ ਬਰਕਤ ਹੈ, ਸਹੀ ਥੌੜ ਲੱਗੂ, ਆਪਾਂ ਲਾਉਂਗੇ ਵੀ ਸਹੀ ਉਹਨੂੰ। ਹਿੰਮਤ ਕਰੋ ਵੀ ਆਹ ਕੰਮ ਆਪਾਂ ਆਹ ਨਹੀਂ ਮਿਲਦਾ, ਆਪਾਂ ਨਹੀਂ ਨੌਕਰੀ ਮਿਲਦੀ, ਆਪਾਂ ਹੋਰ ਕਿਤੇ ਕਮਾਈ ਕਰ ਲਓ ਕੋਈ, ਠੀਕ ਹੈ। ਸਾਡੇ ਬੱਚੇ ਵੀ ਕਰ ਰਹੇ ਆ, ਮੇਰੇ ਆਰਡਰ ਪੀਜੇ ਕੰਮ ਕਰਦਾ ਲੜਕਾ ਮੇਰਾ, ਦਿਨ ਰਾਤ ਘੁੰਮਦਾ ਜੀ। ਇੱਕ ਪਲੰਬਰ ਦਾ ਕੰਮ ਕਰਦਾ, ਉਹ ਸਿਕਿਉਰਿਟੀ ਵੀ ਗੈਲ ਕਰ ਰਿਹਾ ਉਹ।
ਅਚਾਨਕ ਅਸੀਂ ਮਾਰਕੀਟ ਦੇ ਵਿੱਚ ਆਏ ਤਾਂ ਇੱਕ ਅੰਕਲ ਜੀ ਇੱਥੇ ਕਾਰਾਂ ਦੇ ਅੱਗੇ ਇੱਕ ਪੋਸਟਰ ਰੱਖਦੇ ਮਿਲੇ, ਇੱਕ ਕਾਗਜ਼। ਖਾਸ ਤੌਰ ਤੇ ਤੁਹਾਡੀ ਵੀ ਕਦੇ ਗੱਡੀ ਕਿਸੇ ਸ਼ਹਿਰ ਦੇ ਵਿੱਚ ਅੱਗੇ ਆਮ ਇਸ ਤਰ੍ਹਾਂ ਦੇ ਪੋਸਟਰ ਤੁਹਾਨੂੰ ਮਿਲ ਜਾਂਦੇ ਆ, ਜਿਹਦੇ ਤੇ ਕੋਈ ਨਾ ਕੋਈ ਐਡਵਰਟਾਈਜ਼ਮੈਂਟ ਹੁੰਦੀ ਹੈ, ਕੋਈ ਨਾ ਕੋਈ ਮਸ਼ਹੂਰੀ ਹੁੰਦੀ ਹੈ। ਔਰ ਅਸੀਂ ਇਹ ਜ਼ਰੂਰ ਕਿਸੇ ਕੰਪਨੀ ਦੀ ਹੁੰਦੀ ਹੈ, ਕੋਈ ਵੱਡੇ ਅਦਾਰੇ ਦੀ ਹੁੰਦੀ ਹੈ ਜਾਂ ਮਾਰਕੀਟਿੰਗ ਦੇ ਲਈ ਕੋਈ ਵੀ ਆਪਣੀ ਐਡ ਦੇ ਕੇ ਇਸ ਤਰ੍ਹਾਂ ਦੇ ਪੋਸਟਰ ਕਿਸੇ ਨਾ ਕਿਸੇ ਨੂੰ ਵੰਡਣ ਲਈ ਭੇਜਦਾ। ਤੇ ਇੱਕ ਕਿਰਤ ਹੈ, ਇਹ ਵੀ ਇੱਕ ਕੰਮ ਹੈ। ਔਰ ਜਿਹੜੇ ਪੋਸਟਰ ਲਗਾਉਂਦੇ ਨੇ ਇਮਾਨਦਾਰੀ ਦੇ ਨਾਲ ਜਿਹੜਾ ਇਹ ਵੀ ਕੰਮ ਕਰਦੇ ਨੇ ਕਿ ਸਾਰਿਆਂ ਦੀ ਗੱਡੀ ਤੇ ਵੱਧ ਤੋਂ ਵੱਧ ਜਿੱਥੇ ਐਡ ਹੋ ਸਕਦੀ ਆ ਉਹ ਹੋਵੇ। ਤੇ ਜਿਹੜੇ ਅੰਕਲ ਜੀ ਇੱਥੇ ਮਾਰਕੀਟ ਦੇ ਵਿੱਚ ਪੋਸਟਰ ਲਗਾ ਰਹੇ ਸੀ, ਉਹਨਾਂ ਦੀ ਇਸ ਕਿਰਤ ਦੇ ਬਾਰੇ ਹੀ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਦੇ ਇਸ ਕੰਮ ਦੇ ਬਾਰੇ ਵੀ। ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਦੇਖਿਆ ਤੁਸੀਂ ਆਹ ਜਿਹੜਾ ਕਾਰਾਂ ਦੇ ਅੱਗੇ ਪੋਸਟਰ ਲਾ ਰਹੇ ਹੋ, ਕਈ ਕਾਫੀ ਸਾਰੇ ਲੋਕ ਨਾਰਾਜ਼ ਵੀ ਹੋ ਜਾਂਦੇ ਆ ਕਿ ਜੀ ਸਾਡੀ ਗੱਡੀ ਦੇ ਅੱਗੇ
ਹਾਂਜੀ, ਹੋ ਜਾਂਦੇ ਜੀ, ਹੋ ਜਾਂਦੇ, ਹਾਂਜੀ। ਕਈ ਆਪਾਂ ਹੱਥ ਬੰਨ੍ਹਦੇ ਨਹੀਂ ਹੁੰਦੇ, ਸੋਰੀ ਕਰਦੀ ਹੁੰਦੀ ਭਾਈ ਜੀ, ਕੋਈ ਨਾ ਗਾਹ ਲਾ ਦਿੰਦੇ ਆਪਾਂ ਜੀ।
ਹਾਂਜੀ।
ਅੰਕਲ ਜੀ, ਤੁਹਾਡਾ ਨਾਮ ਦੱਸਿਓ ਤੇ ਇਹ ਕੰਮ ਕਿੱਥੇ ਕਿੱਥੇ ਕਿਵੇਂ ਕਿਵੇਂ ਕਰਦੇ ਹੋ ਤੁਸੀਂ, ਜਾਂ ਅੱਜ ਹੀ ਕਰ ਰਹੇ ਹੋ ਜਾਂ ਪਹਿਲਾਂ ਪੁਰਾਣੇ ਸਮੇਂ ਤੋਂ ਕਰ ਰਹੇ ਹੋ, ਇਹ ਦੱਸਿਓ ਜੀ।
ਨਹੀਂ, ਮੈਂ 5-4 ਸਾਲ ਤੇ ਲੱਗਿਆ ਜੀ ਕਰਨ। ਮੈਂ ਸਿਕਿਉਰਿਟੀ ਦੀ ਡਿਊਟੀ ਕਰਦਾ, ਗਾਰਡ ਦੀ ਡਿਊਟੀ ਪਹਿਲਾਂ।
ਸਿਕਿਉਰਿਟੀ ਵੀ ਕਰਦੇ ਹੋ ਜੀ?
ਹਾਂਜੀ, ਨਾ ਹੁਣ ਵੀ ਕਰਦਾ ਸਿਕਿਉਰਿਟੀ ਮੈਂ ਜੀ।
ਇਸੇ ਕੰਪਨੀ 'ਚ ਕਰਦੇ ਹੋ ਜਿਹਦਾ ਇਹ ਕੰਮ?
ਨਹੀਂ ਨਹੀਂ, ਇਹ ਅਲੱਗ ਕਰਦਾ ਜੀ ਮੈਂ, ਹੋਰ ਕੰਪਨੀਆਂ ਮੈਂ ਕਰਦਾ ਡਿਊਟੀ ਮੈਂ। ਇਹ ਪਾਰਟ ਟਾਈਮ ਵਿੱਚ ਹੈ ਮੇਰਾ।
ਇਹ ਪਾਰਟ ਟਾਈਮ ਕੰਮ ਹੈ ਤੁਹਾਡਾ?
ਹਾਂਜੀ ਹਾਂਜੀ।
ਬਹੁਤ ਵਧੀਆ ਹੈ ਤਾਂ ਕੰਮ ਹੀ ਹੈ ਜੀ। ਅਕਸਰ ਅਸੀਂ ਕਹਿੰਦੇ ਜੀ ਮਿਹਨਤ ਹੈ, ਠੀਕ ਹੈ, ਅਸੀਂ ਕਿਸੇ ਨੇ ਕੰਮ ਦਿੱਤਾ, ਤੁਸੀਂ ਉਹਦਾ ਹੱਕ ਸੱਚ ਦੀ ਕਮਾਈ ਹੈ ਜੀ, ਤੁਸੀਂ ਉਹ ਨਿਭਾ ਰਹੇ ਹੋ।
ਮਿਹਨਤ ਹੈ ਜੀ, ਦਸ ਕਿਰਤ ਕਮਾਈ ਹੈ। ਹਾਂਜੀ ਹਾਂਜੀ
ਇਹ ਕਿਸੇ ਨੇ ਵੇਖਣਾ ਵੀ ਨਹੀਂ ਆ ਕੇ ਤੁਸੀਂ ਕਿੰਨੇ ਲਾਏ ਕਿ ਨਹੀਂ ਲਾਏ।
ਉਹ ਬਾਬਾ ਨਾਨਕ ਦੇਖਦਾ ਜੀ। ਮੈਂ ਇੱਕ ਪੇਪਰ ਹੀ ਗੱਡੀ ਮਾ ਲਾਉਂਦਾ, ਮੈਂ ਇੱਕ ਘਰ ਮਾ ਪਾਉਂਦਾ ਕੋਠੀਆਂ ਵਿੱਚ, ਮੈਂ ਇੱਕ ਘਰ ਮੈਂ ਇੱਕ ਪੇਪਰ ਪਾਉਣਾ।
ਹਾਂ, ਇਹਨਾਂ ਦੇ ਵੱਲੋਂ ਕੋਈ ਟਾਰਗੇਟ ਦਿੱਤਾ ਜਾਂਦਾ ਤੁਸੀਂ ਜੀ ਆਹ ਕੰਮ ਇੰਨਾ ਇੰਨਾ ਕਰਨਾ, ਇੰਨੇ ਪੋਸਟਰ ਵੰਡਣੇ ਨੇ?
ਨਹੀਂ ਜੀ, ਮੇਰਾ ਇਹ ਸੈਂਕੜੇ ਦਾ ਹਿਸਾਬ ਕਰਿਆ ਵਾ ਹੁੰਦਾ ਜੀ ਮੈਂ ਵੀ ਨਾ ਤੁਹਾਨੂੰ ਅੜਿੱਕਾ ਨਾ ਮੈਨੂੰ ਅੜਿੱਕਾ, ਜਾਂ ਮੇਰੇ ਟਾਈਮ ਲੱਗਿਆ, ਜਿੰਨੀ ਹਿੰਮਤ ਹੋਈ ਮੈਂ ਉਨੀ ਕਰਕੇ ਉਹਨਾਂ ਕੰਮ ਕਰਕੇ ਦਿਹਾੜੀ ਪਾ ਕੇ ਮੈਂ ਜਾਵਾਂ।
ਤੇ ਇਹ ਮਤਲਬ ਇੱਕ ਦਿਹਾੜੀ 'ਚ ਤੁਹਾਨੂੰ ਕਹਿ ਦਿੰਦੇ ਨੇ ਜਿੰਨੇ ਵੱਧ ਤੋਂ ਵੱਧ ਹੋ ਸਕਦਾ ਲਾਓ।
ਹਾਂਜੀ, 5-7 ਘੰਟੇ ਜਿੰਨੇ ਮੈਂ ਲਾਏ, ਮੈਂ ਵੀ 1000 ਗਿਰ ਗਿਆ, 500 ਗਿਰ ਗਿਆ, ਉਹ ਮੇਰੀ ਖੁਸ਼ੀ ਹੈ ਜੀ। ਵੀ ਮੈਂ ਸੈਂਕੜੇ ਦਾ 70 ਰੁਪਏ ਸੈਂਕੜਾ ਮੈਂ ਪਾਉਂਦਾ ਇਹ ਹੁਣ।
70 ਰੁਪਏ 100 ਪੋਸਟਰ ਲਾਉਣ।
100 ਠੀਕ ਹੈ। ਹਾਂਜੀ ਹਾਂਜੀ।
ਅੱਛਾ ਜੀ, ਇਹ ਕਈਆਂ ਦੀਆਂ ਕਾਰਾਂ ਦੇ ਅੱਗੇ ਜਦੋਂ ਤੁਸੀਂ ਲਾਉਂਦੇ ਹੋ, ਲੋਕ ਅਕਸਰ ਇਹਦੇ ਤੋਂ ਨਾਰਾਜ਼ ਵੀ ਹੋ ਜਾਂਦੇ ਨੇ ਕਿ ਯਾਰ ਸਾਡੀ ਗੱਡੀ ਦੇ ਮੂਹਰੇ ਕਾਹਨੂੰ ਲਾ ਗਿਆ, ਪਰ ਇਹਦੇ ਨਾਲ ਵੀ ਤਾਂ ਕਿਰਤ ਜੁੜੀ ਹੋਈ ਹੈ ਜੀ, ਇਹ ਵੀ ਕੰਮ ਹੈ, ਕੋਈ ਨੁਕਸਾਨ ਨਹੀਂ ਕਰਦਾ।
ਚਲੋ ਉਹ ਆਪਣੇ ਸਮਝ ਹੁੰਦੀ, ਨੁਕਸਾਨ ਤਾਂ ਕਿਸੇ ਦਾ ਨਹੀਂ ਆਪਾਂ ਕਰਦੇ, ਪਿਆਰ ਗੈਲ ਲਾਉਂਦੇ ਜੀ, ਕਿਸੇ ਦਾ ਤੂੰ ਮੁੱਕਾ ਨਹੀਂ ਮਾਰਦੇ, ਕੁਛ ਨਹੀਂ ਕਰਦੇ, ਪਿਆਰ ਗੈਲ ਲਾਉਂਦੇ ਜੀ ਆਪਾਂ ਤਾਂ।
ਖੈਰ ਹਾਂ, ਵੀ ਕਿਸੇ ਦੀ ਗੱਡੀ ਦਾ ਨੁਕਸਾਨ ਵੀ ਨਾ ਹੋਵੇ।
ਹਾਂ, ਮੈਂ ਤਾਂ ਮੈਨੂੰ ਬੰਦੇ ਬਹੁਤ ਕਹਿੰਦੇ ਮੈਂ ਅਸੀਂ ਪਵਾ ਦਿੰਦੇ ਨਾਲ, ਮੈਂ ਨਾ ਜਿਹੜਾ ਮੇਰਾ ਕੰਮ ਹੈ ਮੈਂ ਆਪਣਾ ਇਕੱਲਾ ਆਪਣਾ ਕਰੂੰਗਾ, ਵੀ ਆਪਣਾ ਵਧੀਆ ਲੱਗ ਜਾਏ ਕੰਮ ਦੂਏ ਨੂੰ ਵੀ, ਮਾਲਕਾਂ ਨੂੰ ਵੀ ਅੱਛਾ ਲੱਗਦਾ। ਮੇਰੇ 4-5 ਸਕੂਲਾਂ ਗੈਲ ਐਡ ਗਾਹਾਂ ਤੱਕ ਜੁੜੀ ਰਹਿੰਦੀ। ਮੈਂ ਖਰਾਣਾ ਸਰਾ ਹੈ ਨਾ ਕੰਬੋਜ ਹਸਪਤਾਲ ਵਾ, ਉਹ ਕਹਿ ਗਿਆ ਜੁੜਿਆ ਪਹਿਲਾਂ ਤਾਂ ਮੈਂ ਸਿਕਿਉਰਿਟੀ ਮਾ, ਫਿਰ ਉਹ ਕਹਿੰਦੇ ਥੋੜ੍ਹੀ ਥੋੜ੍ਹੀ ਐਡ ਪਾਈ ਕਰੋ ਜੀ, ਫਿਰ ਐਡ, ਫਿਰ ਗਾਹਾਂ ਮੈਨੂੰ ਹੋਰ ਮਿਲ ਗਏ।
ਹਾਂਜੀ। ਅੱਛਾ।
ਹੁਣ ਇੱਕ ਦੁਕਾਨ ਵਾਲੇ ਕੇ ਜੁੜ ਗਿਆ ਮੈਂ, ਇਹ ਦੁਕਾਨ ਵਾਲੇ ਕੇ ਭਤੀਜੇ ਗਏ ਹੈ ਜਿਹੜੀ ਮੈਂ ਹੁਣ ਐਡ ਪਾ ਰਿਹਾ।
ਹੂੰ
ਉਹ ਕਿਉਂ ਜੇ ਆਪਾਂ ਉਹਨਾਂ ਦਾ ਅੱਛਾ ਕੰਮ ਕਰਿਆ ਤਾਂ ਉਹ ਮੈਨੂੰ ਬੁਲਾਉਂਦੇ ਐ, ਤਾਂ ਵੀ ਤੇ ਐਡ ਪਵਾਉਂਦੇ ਆ ਜੀ ਉਹ।
ਹੂੰ ਤੁਸੀਂ ਆਪਣਾ ਇਮਾਨਦਾਰੀ ਨਾਲ ਆਪਣਾ ਫਰਜ਼ ਨਿਭਾਇਆ ਜਿੰਨਾ ਉਹਨਾਂ ਨੇ ਤੁਹਾਨੂੰ ਕੰਮ ਕਿਹਾ ਸੀਗਾ।
ਹਾਂਜੀ ਹਾਂ, ਬਸ ਇਮਾਨਦਾਰੀ ਹੈ, ਬਾਕੀ ਬੇਈਮਾਨੀ ਕਰਨੀ ਕੋਈ ਠੱਗੀ ਜੋ, ਕਿਉਂਕਿ ਮਿਹਨਤ ਮੈਂ ਕਰਦਾ ਜੀ। ਸਿਕਿਉਰਿਟੀ ਡਿਊਟੀ ਮੈਂ 200 ਕਰਦਾ, 100 12 ਘੰਟੇ ਡਿਊਟੀ ਕਰਦਾ ਜੀ ਮੈਂ ਪਿੰਡ ਦੇ ਵਿੱਚ, ਮੇਰੇ ਪਿੰਡ ਚਿੱਪੜ ਚਿੜੀ ਹੈ, ਉੱਥੇ ਮੈਂ 12 ਘੰਟੇ ਡਿਊਟੀ ਮਿਲੀ ਮੈਨੂੰ 15,000 ਮਾ ਜੀ।
ਹੂੰ। ਅੱਛਾ ਜੀ, ਉੱਥੇ ਸਿਕਿਉਰਿਟੀ ਦੀ ਡਿਊਟੀ ਵੀ ਕਰਦੇ ਨਾਲ?
ਸਿਕਿਉਰਿਟੀ ਡਿਊਟੀ ਜੀ। ਇੱਕ ਮੈਂ 6 ਘੰਟੇ ਡਿਊਟੀ ਕਰਦਾ, ਇੱਕ ਬੰਦੇ ਦਾ ਕਨੈਕਸ਼ਨ ਮਿਲਿਆ ਵਾ ਗਰੀਬ ਬੰਦੇ ਦਾ, ਡੇਢ ਦਿਹਾੜੀ ਉਹ ਲਾਉਂਦਾ ਗਾ, ਅੱਧੀ ਮੈਂ ਲਾਉਂਦਾ, ਉਹ ਵੀ ਮੈਂ ਕਰਕੇ ਆਇਆ ਜੀ।
ਅੱਛਾ ਅੱਛਾ, ਵੰਡ ਕੇ।
ਹੁਣ 8 ਵਜੇ ਉੱਥੇ ਚੜ੍ਹਿਆ, 2 ਵਜੇ ਉੱਥੇ ਹਟਿਆ ਜੀ।
ਅੱਛਾ ਜੀ।
ਉੱਧਰ ਦੇ 8 ਵਜੇ 7 ਵਜੇ ਹਟਿਆ ਡਿਊਟੀ ਤੇ ਮੈਂ, ਘੰਟਾ ਘਰਾਂ ਨਹਾਏ ਧੋਏ ਨੂੰ ਗੁਰਦੁਆਰੇ ਗਿਆ, ਮੱਥਾ ਟੇਕਿਆ, ਫਿਰ ਆਪਣੀ ਡਿਊਟੀ ਪਰ ਆ ਗਿਆ 8 8:30।
ਤੇ ਪਹਿਲਾਂ ਅੰਕਲ ਜੀ ਕੀ ਕੰਮ ਕਰਦੇ ਰਹੇ ਹੋ ਤੁਸੀਂ ਜੀ?
ਪਹਿਲਾਂ ਸਟਾਰਟਿੰਗ ਵਿੱਚ ਦੇਖੋ ਆਪਾਂ ਪੜ੍ਹੇ ਤਾਂ ਹੈ ਹੀ ਨਹੀਂ, ਬਜ਼ੁਰਗ ਸਾਡੇ ਖੇਤੀਬਾੜੀ ਕਰੇ ਕਰਦੇ ਤੇ ਗੈਰ ਕਰੀ ਜਾਂਦੇ ਤੇ ਵੀ ਤੀਸਰੀ ਮਾਂ ਤੇ ਹਟ ਗਿਆ ਮੈਂ, ਪੜ੍ਹਿਆ ਵੀ ਨਹੀਂ ਹੈ।
ਹੂੰ ਹੂੰ
ਫਿਰ ਮੈਂ ਜ਼ਿਮੀਂਦਾਰਾਂ ਨਾਲ ਨੌਕਰੀ ਕਰੀ ਜੀ, ਮੈਂ ਗਰੀਬ ਬੰਦਾ।
ਹੂੰ ਜ਼ਿਮੀਂਦਾਰਾਂ ਨਾਲ ਵੀ ਕੰਮ ਕੀਤਾ।
ਹਾਂਜੀ, 5 ਸਾਲ ਕਰੀ ਜੀ ਮੈਂ। 13ਵੇਂ ਸਾਲ ਮੈਂ ਜ਼ਿਮੀਂਦਾਰ ਨੌਕਰੀ ਲੱਗੀ ਜੀ।
13ਵਾਂ, 14, 15, 16, 17ਵਾਂ, 18ਵਾਂ ਸਾਲ, 18ਵੇਂ ਸਾਲ ਮਾ ਮੈਂ ਸੈਂਟਰ ਗਵਰਨਮੈਂਟ ਕੀ ਮਿਲ ਲਈ ਖਰੜ ਹੁੰਦੀ ਸੀ।
ਅੱਛਾ ਜੀ।
ਬਡਾਲਾ ਰੋਡ ਸੁਣਿਆ ਹੋਣਾ ਤੁਸੀਂ, ਸਭ ਨੂੰ ਪਤਾ ਜੀ, ਦੁਨੀਆ ਨੂੰ ਪਤਾ ਜੀ। ਉੱਥੇ 100 ਪਿੰਡਾਂ ਦਾ ਬੰਦਾ ਕੰਮ ਕਰਦਾ ਤਾ, ਭਈਆ ਬਿਹਾਰੀ ਯੂਪੀ ਵੀ ਤੇ ਗਿਆ ਸਾਰੇ ਸੀ। 100 ਪਿੰਡ ਆਪਣੇ ਪਿੰਡਾਂ ਕੇ ਸਾਰੇ ਦੇ ਲੋਕ ਉੱਥੇ, ਕਿਸੇ ਕਿਸੇ ਪੰਜ, ਕਿਸੇ ਸੱਤ। ਉੱਥੇ ਮੈਂ ਲਾਈ 22 ਸਾਲ ਨੌਕਰੀ, ਸੈਂਟਰ ਗਵਰਨਮੈਂਟ ਕੀ ਨੌਕਰੀ।
ਤੇ ਅੱਜ ਤੱਕ ਵੀ ਤੁਸੀਂ ਕੰਮ ਕਰ ਰਹੇ ਹੋ ਜੀ?
ਹਾਂਜੀ ਹਾਂਜੀ, ਹੁਣ ਆਪਾਂ ਫਿਰ ਤੁਹਾਨੂੰ ਕੰਮ ਕਰਦੇ।
ਹੁਣ ਤੁਹਾਡੀ ਕਿੰਨੀ ਉਮਰ ਹੋ ਗਈ ਜੀ?
ਮੇਰੀ 62 ਸਾਲ ਹੋ ਗਈ ਜੀ।
ਹੁਣ ਵੀ ਕੰਮ ਕਰ ਰਹੇ ਹੋ?
ਹਾਂਜੀ ਹਾਂਜੀ।
ਔਰ ਅੰਕਲ ਜੀ, ਇੰਨੀ ਠੀਕ ਹੈ, ਦਿਹਾੜੀ ਮਜ਼ਦੂਰੀ ਦੀ ਬਾਰੇ ਕਈ ਵਾਰੀ ਕਿਹਾ ਜਾਂਦਾ ਹੈ ਜੀ ਸਹੀ ਤਰੀਕੇ ਨਾਲ ਪੈਸੇ ਨਹੀਂ ਮਿਲਦੇ, ਸਾਰੇ ਲੋਕਾਂ ਦੀ ਦੌੜ ਹੈ ਜ਼ਿਆਦਾ ਪੈਸੇ ਕਮਾਉਣਾ, ਪਰ ਤੁਹਾਨੂੰ ਲੱਗਦਾ ਕਿ ਤੁਸੀਂ ਅੱਜ ਤੱਕ ਜੋ ਕੰਮ ਕੀਤਾ ਉਹਦੇ ਤੋਂ ਸੰਤੁਸ਼ਟ ਹੋ ਤੁਸੀਂ?
ਹਾਂਜੀ ਹਾਂ, ਮੈਂ ਤਾਂ ਦੱਸਿਆ ਠੀਕ ਹੈ ਜੀ, ਕੰਮਕਾਰ ਠੀਕ ਹੈ ਮੇਰਾ ਵਧੀਆ, ਨਿਆਣੇ ਜੋਗੀ ਜਗ੍ਹਾ ਵੀ ਪਾ ਲਈ ਆਪਾਂ ਨੇ ਗਰੀਬੀ ਤੌਰ ਤੇ, ਕਿਉਂ ਗਰੀਬ ਬੰਦਾ ਜ਼ਮੀਨਾਂ ਦਾ ਆਪਣਾ ਹੈ ਨਹੀਂ ਵੀ ਆਪਾਂ ਕਰਕੇ ਹੀ ਖਾਣਾ, ਉਸੇ ਦੇ ਵਿੱਚ ਤੇ ਦਸਵਾਂ ਸੰਧ ਕੱਢਣਾ। ਦੋਹੇ ਬੱਚਿਆਂ ਨੂੰ ਅਲੱਗ-ਅਲੱਗ ਮਕਾਨ ਪਾ ਕੇ ਦੇ ਵਿਚਾਰਿਆਂ ਨੂੰ, ਬੈਠੇ ਆ, ਸਿਲੰਡਰ ਫੰਡਰ ਲਾਏ ਵੀ ਆ, ਬਾਕੀ ਆਪਣਾ ਮਿਹਨਤ ਕਰਦੇ।
ਇਸ ਕਿਰਤ 'ਚ ਤੁਸੀਂ ਦਸਵੰਧ ਵੀ ਕੱਢਦੇ ਰਹੇ?
ਹਾਂਜੀ ਹਾਂਜੀ ਹਾਂ।
ਦਸਵੰਧ ਵੀ ਕੱਢਦੇ ਰਹੇ ਇਸੇ ਕਿਰਤ 'ਚ?
ਹਾਂ, ਇਸੀ ਮਾਂ ਦੇ ਕੱਢਣਾ ਜੀ, ਹੋਰ ਕਿੱਥੇ ਕੱਢਣਾ ਆਪਾਂ ਨੇ? ਨਾ ਆਪਣੇ ਜ਼ਮੀਨਾਂ ਵੇਚਣੇ ਜੋਗੀਆਂ ਨਾ ਰੱਖਣੇ ਜੋਗੀਆਂ। ਤਿੰਨ ਤਿੰਨ ਚਾਰ ਚਾਰ ਵਿਸਵੇ ਥੌੜੇ ਦੇ ਉੱਪਰ, ਪੰਜ ਸੱਤ ਵਿਸਵੇ ਥੌੜੇ।
ਪਰ ਖੈਰ ਕੋਈ ਨਹੀਂ ਅੰਕਲ ਜੀ, ਮਤਲਬ ਫਿਰ ਵੀ
ਮੈਂ ਸਮੋਸਾ ਵੀ ਰੱਖਿਆ, ਡੰਗਰ ਰੱਖੇ ਅਸੀਂ ਜੀ, ਮੈਸਾਂ ਕੰਡਾ ਪਾਉਂਦੇ ਰਹੇ। ਮੈਂ ਜ਼ਿਮੀਂਦਾਰਾ ਬੜਾ ਕੰਮ ਕਰਿਆ, ਮੈਂ ਠੇਕੇ ਪਟਾਈ ਕਰ ਲੈਂਦਾ, ਉਹ ਕੇ ਗੈਰ ਮੈਂ ਸੈਂਟਰ 22 ਨੌਕਰੀ ਕਰੀ 22 ਸਾਲ, ਉਹ ਕੇ ਗੈਰ ਮੈਂ ਘਰਾਂ ਪਿੰਡ ਮੈਂ ਕੰਮ ਕਰਦਾ ਰਿਹਾ। ਕਿਸੇ ਕੀ ਖੁਰਲੀ ਬਣਾਤੀ, ਕਿਸੇ ਦਾ ਕੱਖ ਵੱਢਦੇ, ਕਿਸੇ ਦਾ ਚਰੀ ਵੱਢਦੀ, ਕਿਸੇ ਜੀਰੀ ਵੱਢ ਕੇ ਮੱਕੀ। ਮੇਰੀ ਘਰ ਵਾਲੀ ਵੀ ਗੈਰ ਲੱਗ ਜਾਂਦੀ ਮੇਰੇ, ਉਹਨੇ ਮੇਰੇ ਕੰਮ ਕਰਿਆ ਬੜਾ ਜੁੜ ਕੇ ਵਿਚਾਰੀ ਨੇ ਮੇਰੇ ਘਰ। ਛੋਟੇ ਛੋਟੇ ਬੱਚਿਆਂ ਨੂੰ ਵੀ ਲਾ ਲੈਣਾ, ਰੋੜੀ ਕੁੱਟਣੀ ਕਿਸੇ ਕੀ, ਲਿਆ ਬਈ ਆ 200 ਦਾ ਕੰਮ ਹੈ ਮੇਰਾ, ਨਿਆਣੇ ਲਾ ਲਏ ਗੈਰ, ਟਾਈਮ ਟਾਈਮ ਕੱਢ ਲਿਆ ਬਸ ਨਾ ਆਪਣੀ ਡਿਊਟੀ ਕਰੀ ਗਏ ਆਪਾਂ, ਮਿਹਨਤ ਕਰੀ।
ਕਿਸੇ ਮਿਹਨਤ ਨਹੀਂ ਛੱਡੀ ਤੁਸੀਂ?
ਮਿਹਨਤ ਨਹੀਂ ਛੱਡੀ ਮੈਂ, ਕੋਈ ਮਿਹਨਤ ਛੱਡੀ। ਦਰਖਤ ਮੇਰੇ ਦਰਖਤ ਪੱਟ ਲੈਂਦਾ ਤਾਂ ਮੈਂ ਆਰਾ ਕੁਹਾੜਾ ਘਰਾਂ ਦਾ, ਜਿੱਦਾਂ ਕਾ ਵੀ ਕੰਮ ਹੈ, ਕਿਸੇ ਨੇ ਕਹਿ ਵੀ ਆ ਸਾਡੀ ਕੋਠੀ ਡਿਊਟੀ ਕਰਦੇ, ਆਪਾਂ ਉਹ ਵੀ ਕਰ ਦਿੰਦੇ। ਲੈ ਭਾਈ, ਕਿਉਂ ਦੇਖ ਕੇ ਬੰਦਾ ਹਰੇਕ ਯਾਦ ਕਰਦਾ ਬੰਦੇ ਨੂੰ ਵੀ ਯਾਰ ਬੰਦਾ ਠੀਕ ਲੱਗ ਰਿਹਾ।
ਕੰਮ ਵਾਲੇ ਬੰਦੇ ਦਾ ਤਾਂ ਸਤਿਕਾਰ ਹੈ।
ਹਾਂ, ਮੈਨੂੰ ਬੜਾ ਮਿਹਨਤ ਬਹੁਤ ਮਿਲਦੀ, ਵਾਧੂ ਮਿਲਦੀ, ਮੈਂ ਦੂਏ ਨੂੰ ਕੰਮ ਦਿੰਦਾ ਵਿੱਚ ਤੇ ਮੈਂ
ਸਾਡੇ ਲੋਕ ਜੀ ਇੱਕ ਇਹਦੇ 'ਚ ਵੀ ਬੜਾ ਪੈਂਦੇ ਆ ਕਿ ਜੀ ਇਹ ਕੰਮ ਰੈਪੂਟੇਸ਼ਨ ਵਾਲਾ ਨਹੀਂ ਹੈਗਾ, ਕੰਮ ਛੋਟੇ ਵੱਡੇ ਦਾ ਜਿਹੜਾ ਉਹ ਬੜਾ ਕੀਤਾ ਜਾਂਦਾ ਕਿ ਜੀ। ਪਰ ਇੱਕ ਇਹ ਤੁਸੀਂ ਆਪ ਖੁਦ ਪ੍ਰੈਕਟੀਕਲ ਦੇਖਿਆ, ਅੱਜ ਤੱਕ ਜੇ ਤੁਸੀਂ ਕੰਮ ਕਰ ਰਹੇ ਹੋ ਤਾਂ ਤੁਹਾਡੀ ਕਦਰ ਵੀ ਹੈਗੀ ਆ, ਲੋਕ ਅੱਜ ਵੀ ਤੁਹਾਡੀ ਕਦਰ
ਐਵੇਂ ਕਦਰ ਜਾਣਦੇ, ਮੈਨੂੰ ਸਭ ਜਾਣਦੇ ਜੀ। ਪੰਜ ਸੱਤਾਂ ਗੈਲ ਮੈਂ ਜੁੜਿਆ, ਅਗਲੇ ਮੇਰੇ ਤੇ ਐਡ ਪਵਾਉਂਦੇ, ਕਦੀ ਉਹ ਬੁਲਾਉਂਦਾ, ਕਦੀ ਉਹ ਬੁਲਾਉਂਦਾ, ਮੇਰਾ ਤਨਖਾਹ ਕੇ ਗੈਰ ਹੈ ਕੁਛ ਨਾ ਕੰਮ ਮਿਲ ਜਾਂਦਾ। ਹੁਣ ਮੈਂ 3 ਦਿਨ ਮਾ 14 1500 ਕੰਮ ਕਰਿਆ, 1900 ਦਾ 3 ਦਿਨ ਲੱਗੇ ਮੇਰੇ, 1900 ਕੰਮ ਹੋ ਗਿਆ। ਕੋਈ ਨਾ ਕੋਈ ਕੰਮ ਆਈ ਮੇਰੇ ਪੈਸੇ ਜੀ, ਘਰ ਕੀ ਦਵਾਈ ਆ ਗਈ, ਮੇਰਾ ਮੋਬਾਈਲ ਨੂੰ ਪੈਸੇ ਪੈ ਗਏ, ਉੱਪਰਲਾ ਕੰਮ ਮੇਰੇ ਸਰ ਗਿਆ। ਨਹੀਂ ਮੈਂ ਕਿਸੇ ਫੜਦਾ ਕਿਆ ਮੈਂ ਤਨਖਾਹ ਵਾਲੇ ਤੇ ਲੈਂਦਾ ਜਿੱਥੇ ਨੌਕਰੀ ਕਰਦਾ, ਆ ਦਿਓ ਜੀ 1000 ਰੁਪਏ ਮੈਨੂੰ, ਆਹ ਕਰੋ ਜੀ, ਠੀਕ ਹੈ, ਮੇਰੇ ਸਾਹਮਣੇ ਉੱਪਰ ਤੇ ਸਰ ਗਿਆ ਮੇਰਾ, ਮੈਨੂੰ ਕਿਸੇ ਨੂੰ ਮਾਲੂਮ ਨਹੀਂ ਹੋਇਆ, ਨਾ ਮੇਰੇ ਨੌਕਰ ਜੀ ਡਿਊਟੀ ਕਰ ਉਹਨਾਂ ਨੂੰ ਮਾਲੂਮ ਹੋਇਆ, ਨਾ ਮੈਨੂੰ ਮਾਲੂਮ ਹੋਇਆ ਕਿ ਉਹਨਾਂ ਨੂੰ ਇਹੋ ਗਿਆ ਵੀ ਬੰਦਾ ਠੀਕ ਹੈ, ਪੈਸੇ ਮੰਗਦਾ ਨਹੀਂ ਮੌਕੇ ਪਰ, ਵੀ ਠੀਕ ਚੱਲ ਰਿਹਾ ਕੰਮ।
ਕਹਿੰਦਾ ਇਹ ਜਿਹੜਾ ਇਹ ਕੰਮ ਵੀ ਕੀਤਾ ਤੁਸੀਂ ਅੱਜ ਤੱਕ, ਜਿਹੜੀ ਇਸ ਮਿਹਨਤ ਨੇ ਵੀ ਤੁਹਾਡਾ ਮਤਲਬ ਕੁਝ ਰੱਖਿਆ ਨਹੀਂ, ਇਸ ਕੰਮ ਨੇ ਵੀ ਤੁਹਾਨੂੰ ਬਰਾਬਰ ਦੀ ਕਦਰ ਦਿੱਤੀ ਔਰ ਹਲਕਾ ਫੁਲਕਾ ਜਿੰਨਾ ਹੋ ਸਕਦਾ ਸੀ ਉਹਨਾਂ ਤੁਸੀਂ ਬਣਾਇਆ ਵੀ ਰਹਿਣ।
ਵੱਧ ਮਿਲਦਾ ਸਰ ਜੀ, ਮੈਨੂੰ ਬੜਾ ਕੰਮ ਮਿਲਦਾ ਮੈਨੂੰ ਇਹ ਗੈਰ ਗੈਰ ਕੰਮ ਵੀ ਮੈਨੂੰ ਬੜੀ ਤਰੱਕੀ ਪਰ ਹੈ। ਪਹਿਲਾਂ ਸਾਈਕਲ 'ਤੇ ਪਾਉਂਦਾ ਰਿਹਾ, ਫਿਰ ਐਕਟੀਵਾ ਲੈ ਲਈ ਜੀ, ਵੀ ਮੈਂ ਥੱਕ ਜਾਂਦਾ ਤਾ ਜੀ, ਜਦ ਤੁਰਦਾ ਫਿਰਦਾ ਜੀ ਮੈਂ।
ਮਤਲਬ ਕਿ ਜ਼ਿੰਦਗੀ ਗੁਜ਼ਾਰਨ ਦੇ ਲਈ ਜਿਹੜਾ ਸਹੀ ਸੀਗਾ ਵੀ ਮਿਹਨਤ ਕੀਤੀ ਹੈ ਤੇ ਜ਼ਿੰਦਗੀ ਵਧੀਆ ਗੁਜ਼ਰੀ ਹੈ, ਇਹ ਕਹਿ ਸਕਦੇ ਹੁਣ ਵੀ ਵਧੀਆ ਗੁਜ਼ਰ ਰਹੀ ਹੈ।
10 ਨੌ ਕਿਰਤ ਕਮਾਈ ਕਰੀਏ ਜੀ, ਆਪਾਂ ਰੋਟੀ ਪਾਣੀ ਖਾਏ, ਵਧੀਆ ਖਾ ਰਹੇ ਹਾਂ। ਜਿਹੀ ਚੀਜ਼ ਦੀ ਲੋੜ ਹੈ ਉਹੀ ਆਪਾਂ ਜਦੀ ਖਾ ਪੀ ਲੈਂਦੇ ਆ ਜੀ। ਘਰ ਮੈਂ ਦੁੱਧ ਪਾਣੀ ਮੰਗਾ ਲਿਆ, ਜਦੀ ਖਾ ਲਿਆ, ਕੋਈ ਸਭ ਕੁਝ ਠੀਕ ਠਾਕ ਹੈ ਜੀ। ਬੱਚੇ ਠੀਕ ਆ ਆਪਣੇ, ਦੋਵਾਂ ਠੀਕ ਹੈ, ਨੋਹਾਂ ਠੀਕ ਹੈ, ਸਭ ਕੁਝ ਠੀਕ ਠਾਕ ਜੀ। ਆਪਣਾ ਪ੍ਰੋਗਰਾਮ ਬਹੁਤ ਵਧੀਆ ਚੱਲ ਰਿਹਾ ਜੀ।
ਵਧੀਆ ਪਰਿਵਾਰ ਚੱਲ ਰਿਹਾ।
ਇੱਜ਼ਤ ਕਰਦੇ ਮੇਰੇ। ਤੜਕੇ 4 ਵਜੇ ਉੱਠ ਕਰਦੀਆਂ ਬਹੂਆਂ, ਕਦੀ ਉਹ ਕੋਈ ਰੋਟੀ ਪਕਾਉਂਗੇ, ਚਾਹ ਬਣਾਉਂਗੇ, ਆਉਂਦੇ ਕੋਈ ਗਰਮ ਪਾਣੀ ਦਊਂਗੇ। ਕਿਉਂ ਆਪਾਂ ਮਿਹਨਤ ਕਰਦੇ ਹਾਂ ਵੀ ਪਾਪਾ ਜੀ ਨੇ ਫੇਰ ਜਾਣਾ।
ਤੇ ਸੱਚੀ ਕਿਰਤ ਕਰਨ ਦਾ ਸ਼ਾਇਦ ਇਹੀ ਹੁੰਦਾ ਹੈ ਕਿ ਜੀ ਕਈ ਵਾਰੀ ਬੰਦੇ ਬਹੁਤ ਗਲਤ ਤਰੀਕਿਆਂ ਦੇ ਨਾਲ ਪੈਸਾ ਕਮਾ ਲੈਂਦੇ ਨੇ ਤੇ ਪਰ ਉਹ ਉਹਨਾਂ ਲੋਕਾਂ ਨੂੰ ਸ਼ਾਇਦ ਘਰੇ ਵੀ ਉਹਨਾਂ ਦੇ ਸਤਿਕਾਰ ਮਿਲਿਆ ਨਹੀਂ ਹੋਣਾ।
ਆਪਾਂ ਗਲਤ ਨਹੀਂ ਕਮਾਉਂਦੇ। ਨਹੀਂ ਮਿਲਦਾ, ਜਿਹੜੇ ਗਲਤ ਪੈਸਾ ਕਮਾਉਂਗੇ ਉਹ ਗਲਤ ਥੋੜੇ ਜਾਣਾ।
ਮਤਲਬ ਕਿ ਬਹੁਤ ਅਮੀਰ ਬੰਦਿਆਂ ਨੂੰ ਵੀ ਨਹੀਂ ਕਈ ਵਾਰ ਮਿਲਦਾ, ਇਹ ਵੀ ਕਿਸਮਤ ਦੀਆਂ ਚੀਜ਼ਾਂ।
ਹਾਂ, ਨਹੀਂ ਮਿਲਦਾ ਜੀ ਸਰ ਜੀ। ਆਪਾਂ ਥੋੜੀ ਕਿਰਤ ਕਮਾਈ ਕਰ, ਥੋੜੀ ਆਪਾਂ ਆਪਣਾ ਗੁਜ਼ਾਰਾ ਕਰੀ ਜਾਂਦੇ ਜੀ। ਬੱਚੇ ਵੀ ਵਿਆਹੇ ਵਿੱਚੇ।
ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਦੀ ਜਿਹੜੀ ਸਾਦੀ ਜ਼ਿੰਦਗੀ ਹੁਣ ਤੁਸੀਂ ਲੰਘਾਈ ਹੈ ਵੀ ਅਸਲ ਵਿੱਚ ਜ਼ਿੰਦਗੀ ਇਹੀ ਹੈ, ਠੀਕ ਠਾਕ ਜਿਉਂ ਲਈ?
ਵਾਹ ਵਾਹ ਵਾਹ, ਤੁਰਦੇ ਫਿਰਦੇ ਕੀ ਲਿਖੀ ਜਾਏ, ਕੰਮ ਕਾਰ ਕਰਦੇ ਕੀ ਲਿਖੀ ਜਾਏ। 63 ਸਾਲ ਹੋ ਗਏ ਕੰਮ, 2013ਵੇਂ ਸਾਲ ਦਾ ਕੰਮ ਲੱਗਿਆ ਵਾ ਮੈਂ ਵੀ ਤੁਰਦੇ ਫਿਰਦੇ ਨੇ ਲਿਖਾਈ ਜ਼ਿੰਦਗੀ। ਮੈਂ ਘਰਾਂ ਦਾ ਘੰਟਾ 2 ਘੰਟੇ ਕਦੀ ਉਹ ਰਾਤ ਨੂੰ ਪਾਉਂਗਾ ਮੈਂ ਵੀ ਬਾਹਰ ਹੀ ਗੁਜ਼ਾਰਦੇ ਆਪਾਂ।
ਹੋਰ ਜੀ, ਨਵਾਂ ਸਾਲ ਆ ਰਿਹਾ, ਫਿਰ ਇਸ ਨਵੇਂ ਸਾਲ ਤੇ ਤੁਸੀਂ ਆਪ ਹੀ ਇੱਕ ਜਿਹੜੇ ਅੰਕਲ ਜਿਉਂਦੀ ਜਾਗਦੀ ਮਿਸਾਲ ਨੇ ਹੱਥੀਂ ਕਿਰਤ ਕਰਨ ਦੀ, ਸਦੀਆਂ ਸਾਲਾਂ ਤੋਂ ਕੰਮ ਕਰ ਰਹੇ ਨੇ, ਦਹਾਕਿਆਂ ਤੋਂ ਕੰਮ ਕਰ ਰਹੇ ਨੇ ਔਰ ਦਿਹਾੜੀ ਮਜ਼ਦੂਰੀ ਕਰਕੇ ਵੀ ਉਹ ਖੁਸ਼ ਨੇ, ਉਹ ਤੁਸੀਂ ਸਾਹਮਣੇ ਦੇਖ ਰਹੇ ਹੋ। ਤੁਸੀਂ ਕੋਈ ਮੈਸੇਜ ਕੀ ਦੇਣਾ ਚਾਹੁੰਦੇ ਹੋ ਜੀ ਇਸ ਮੌਕੇ?
ਹਾਂਜੀ,
ਕੋਈ ਨਵਾਂ ਸਾਲ ਆ ਰਿਹਾ ਜੀ, ਕੋਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ? ਤੁਸੀਂ ਕਹਿ ਸਕਦੇ ਹੋ ਆਪਣੀ ਗੱਲ।
ਮੈਂ ਤਾਂ ਕਹਿੰਦਾ ਵੀ ਕਿਰਤ ਕਮਾਈ ਕਰੋ ਵੀ ਜ਼ਿੰਦਗੀ ਆਪਣੀ ਸਹੀ ਲਿਖਾਓ ਜੀ, ਕਿਰਤ ਕਮਾਈ ਚੰਗੀ ਕਰੋ, ਬੇਈਮਾਨੀ ਠੱਗੀ ਚੋਰੀ ਨਾ ਕਰੋ, ਕਿਸੇ ਦਾ ਕਿਸੇ ਧੋਖਾ ਨਾ ਕਰੋ, ਵੀ ਆਪਣਾ ਕਿਰਤ ਕਮਾਈ ਕਰੋ, ਬਾਬੇ ਨਾਨਕ ਜੀ ਕਾ ਕਮਾਈ ਕਰੀ ਉਹ ਆਪਾਂ ਵੀ ਕਰੋ, ਵੀ ਇਹਦੇ ਵਿੱਚ ਬਰਕਤ ਹੈ।
ਆਪਣੀ ਜ਼ਿੰਦਗੀ ਦੀ ਤਜਰਬੇ।
ਜੇ ਆਪਾਂ 10 ਰੁਪਏ ਕਮਾਏ, ਉਹਦੇ ਵਿੱਚ ਬਰਕਤ ਹੈ, ਸਹੀ ਥੌਰ ਲੱਗੂ, ਆਪਾਂ ਲਾਉਂਗੇ ਵੀ ਸਹੀ ਉਹਨੂੰ ਕਿ ਆਪਣੇ ਸਹੀ ਨੱਠ ਭੱਜ ਕੇ ਕਮਾਏ ਵੀ ਆਪਾਂ ਨੇ, ਮਿਹਨਤ ਕਰਕੇ ਕਮਾਏ ਵੀ ਉਹਨਾਂ ਪਰ ਸਹੀ ਤਰੀਕਾ, ਜਿਹੜਾ ਨਹੀਂ ਆਪਾਂ ਤਰੀਕੇ ਕੀ ਚੋਰੀ ਠੱਗੀ ਕਰੀ ਹੋਊਗੀ, ਉਹ ਆਪਾਂ ਨੇ ਉਡਾਉਣੇ ਵੀ ਇੱਕਣੀ ਉਹ। ਕਿਉਂ ਆਪਣੇ ਐਂ ਆਏ ਵੇ, ਫ੍ਰੀ ਮੈਂ ਹੀ ਆਏ ਵੇ ਪੈਸੇ ਉਹ। ਇਹ ਚੀਜ਼ ਹੈ ਜੀ।
ਬਿਲਕੁਲ ਜੀ। ਇੱਕ ਠੀਕ ਹੈ ਅੰਕਲ ਜੀ ਕਿ ਬੇਰੁਜ਼ਗਾਰੀ ਦਾ ਰਿਹਾ, ਨੌਜਵਾਨ ਹੁਣ ਪੜ੍ਹ ਲਿਖ ਗਏ, ਉਹ ਚਾਹੁੰਦੇ ਨੇ ਉਹਨਾਂ ਨੂੰ ਉਸ ਤਰੀਕੇ ਦਾ ਕੰਮ ਵੀ ਮਿਲੇ, ਉਹ ਕਈ ਵਾਰੀ ਨਹੀਂ ਵੀ ਮਿਲਦਾ, ਪਰ ਤੁਸੀਂ ਅਨਪੜ੍ਹ ਰਹਿ ਕੇ ਵੀ ਤੁਸੀਂ ਕਹਿੰਦੇ ਹੋ ਕਿ ਵਧੀਆ ਤਰੀਕੇ ਦੇ ਨਾਲ ਮੈਂ ਜ਼ਿੰਦਗੀ ਲੰਘਾਈ ਹੈ। ਉਹਨਾਂ ਨੌਜਵਾਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਹਾਲਾਂਕਿ ਚਲੋ ਨਹੀਂ ਸਰਕਾਰਾਂ ਉਸ ਤਰੀਕੇ ਦੇ ਨਾਲ ਕਰ ਪਾਉਂਦੀਆਂ, ਤਾਂ ਹੋਰ ਕੀਤਾ ਕੀ ਜਾ ਸਕਦਾ?
ਉਹ ਲੇਕਿਨ ਜੇ ਹੈ, ਜੇ ਨਹੀਂ ਆਪਾਂ ਕੰਮ ਮਿਲਦਾ, ਉਸ ਨਾਲ ਕੋਈ ਜਿੰਨਾ ਵੀ ਹੋਰ ਕੋਈ ਵੀ ਕੰਮ ਆਪਾਂ ਕਰ ਲਓ, ਹਿੰਮਤ ਕਰੋ ਵੀ ਆਹ ਕੰਮ ਆਪਾਂ ਆਹ ਨਹੀਂ ਮਿਲਦਾ, ਆਪਾਂ ਨਹੀਂ ਨੌਕਰੀ ਮਿਲਦੀ, ਆਪਾਂ ਹੋਰ ਕਿਤੇ ਕਮਾਈ ਕਰ ਲਓ ਕੋਈ, ਠੀਕ ਹੈ। ਸਾਡੇ ਬੱਚੇ ਵੀ ਕਰ ਰਹੇ ਹੈ। ਮੇਰੇ ਆਰਡਰ ਪੀਜੇ ਦਾ ਕੰਮ ਕਰਦਾ ਮੇਰਾ ਲੜਕਾ ਮੇਰਾ, ਦਿਨ ਰਾਤ ਘੁੰਮਦਾ ਜੀ। ਇੱਕ ਪਲੰਬਰ ਦਾ ਕੰਮ ਕਰਦਾ, ਉਹ ਸਿਕਿਉਰਿਟੀ ਵੀ ਗੈਲ ਕਰ ਰਿਹਾ ਉਹ, ਠੀਕ ਹੈ। ਜਿੱਕਾ ਮੈਂ ਕੰਮ ਕਰ ਰਿਹਾ, ਉਹ ਮੇਰੇ ਬੱਚੇ ਵੀ ਕਰ ਰਹੇ ਪਿੱਛਾਂ। ਆਹ ਵੀ ਹੈ, ਐ ਨਹੀਂ ਹੈ ਵੀ ਮੇਰੇ ਨਿਆਣੇ ਆਵਾਗੌਣ ਫਿਰ ਰਹੇ ਹੈ। ਰਾਤ ਨੂੰ 2, 2:30, 3 ਵਜੇ ਵੜਦਾ ਛੋਟਾ ਮੁੰਡਾ ਮੇਰਾ ਆਰਡਰ ਕੰਮ ਕਰਕੇ ਜੀ, ਫਿਰ ਦਿਨ ਮੈਂ ਫੇਰ ਜਾਂਦਾ। ਉਹ ਗੱਡੀ ਵੀ ਚਲਾਉਂਦਾ, ਕਿਸੇ ਨੇ ਬੁਲਾ ਲਿਆ ਧੁਆਤਣ ਨੇ, ਆ ਜਾ ਵੀ 1000 ਰੁਪਏ ਦਿਹਾੜੀ ਦਊਂਗੇ ਤੈਨੂੰ। ਉਹ ਗੱਡੀ ਵੀ ਜਲੰਧਰ ਤੋਂ ਘੁਮਾ ਦਿੰਦਾ ਉਹ, ਸ਼ਾਦੀਆਂ ਬੱਚਾ ਮੇਰਾ ਉਹ ਵੀ ਲੈ ਕੇ ਜਾਂਦਾ ਜੀ ਗੱਡੀ ਨੂੰ।
ਕੰਮ ਠੀਕ ਹੈ। ਜਿਹੜਾ ਰੁਜ਼ਗਾਰ ਦੇ ਲਈ ਤਾਂ ਮਤਲਬ ਕਹਿ ਸਕਦੇ ਹਾਂ ਕਿ ਕੰਮ ਇਹ ਨਹੀਂ ਕਿ ਕੰਮ ਹੈ ਨਹੀਂ, ਜੇ ਰੋਟੀ ਖਾਣੀ ਹੈ ਤਾਂ ਚੰਗੀ ਰੋਟੀ ਦੇ ਲਈ ਕੰਮ, ਰੋਟੀ ਜੋਗਾ ਕੰਮ ਤਾਂ ਹੈ।
ਕੰਮ ਰੋਟੀ ਜੋਗਾ ਕਰ ਸਕਦੇ ਆਪਾਂ, ਕੋਈ ਵੀ ਕੰਮ ਤੋਰ ਲਓ, ਮੈਂ ਭੁੱਖਾ ਨਹੀਂ ਕਹਿੰਦਾ ਮਰਦਾ ਵੀ ਕੰਮ ਕਰੋ, ਹਰ ਰੋਟੀ ਆਪਣੀ ਗੁਜ਼ਾਰਾ ਕਰੋ, ਕਿਸੇ ਕੇ ਹੱਥ ਪਤਾ ਨਹੀਂ ਹੱਡੂਗੇ ਕਿਸੇ ਮੂਹਰੇ ਆਪਾਂ ਕਿ ਚੋਰੀ ਠੱਗੀ ਨਹੀਂ ਕਰੂੰਗੇ, ਵੀ ਆਪਾਂ ਕੰਮ ਕਰ ਲਿਆ, ਆਪਾਂ ਖਾ ਲਓ ਆਰਾਮ ਨਾਲ। ਜੇ ਥੋੜੀ ਥੋੜੀ ਮਿਲਦੀ ਥੋੜੀ ਕਰ ਲਓ, ਨਹੀਂ ਬਹੁਤੀ ਮਿਲਦੀ ਥੋੜੀ ਕਰ ਲਓ, ਕੋਈ ਚੱਕਰ ਨਹੀਂ। ਮੇਰਾ ਲੜਕਾ ਇੱਕ ਦਿਨ ਹੱਸਦਾ ਤਾਂ ਮੈਨੂੰ ਕਹਿੰਦਾ, ਪਾਪਾ ਕਿਆ ਕਹਿੰਦਾ, 200 300 ਰੁਪਏ ਦਿਹਾੜੀ ਪਾਈ ਜਾਂਦਾ। ਕਹਿੰਦਾ ਉਹ ਮੈਂ ਕਿਹਾ ਬਈ ਥੋੜ੍ਹੇ ਥੋੜ੍ਹੇ ਕਰਕੇ ਮੈਂ 20,000 ਰੁਪਏ ਕਮਾ ਲੈਂਦਾ ਹੁਣ ਵੀ, ਥੋੜ੍ਹੇ ਥੋੜ੍ਹੇ ਕਰਕੇ। ਮੈਂ ਪਿਛਲੇ ਮਹੀਨੇ ਮੈਂ 40,000 ਰੁਪਏ ਤਾਰਿਆ ਜੀ, ਮੈਂ ਦਿਨ ਦਾ ਚਰੀ ਵੀ ਫਿਰ ਮੈਂ ਘਰ ਕੇ ਕਾਂਟੇ ਕੂਟੇ ਰੱਖੇ ਹੋਏ ਬੈਂਕ ਮਾ, ਉੱਥੇ ਤਾਰਿਆ 18 19,000 ਰੁਪਈਆ, ਕਿਸੇ 1500 ਦੇ ਉਹ ਤਾਰਿਆ, 20,000 ਮੈਂ ਆਪਣੇ ਭਣੋਈਏ ਕਾ ਤਾਰਿਆ। ਵੀ ਮੈਂ ਕਿਸੇ ਕਿਸੇ ਦਿਆ ਤਾਂ ਹੈ, ਮਿਹਨਤ ਕਰੀ ਵਹਾਂ ਮੈਂ। ਜੇ ਤੁਸੀਂ ਮਿਹਨਤ ਕਰੋ ਕੁਛ ਨਹੀਂ ਵਿਗੜਦਾ, ਆਪੇ ਬਾਬਾ ਨਾਨਕ ਵੀ ਠੀਕ ਕਰੂੰਗਾ ਜੀ।
ਜੀ।
ਇਹ ਕੰਮ।
ਤਾਂ ਇਹ ਆ ਜਿਹੜੇ ਇੱਕ ਸੱਚੇ ਕਿਰਤੀ ਦੀ ਕਹਾਣੀ ਤੁਹਾਡੇ ਤੱਕ ਲੈ ਕੇ ਆਏ ਆ, ਔਰ ਇਸ ਤਰ੍ਹਾਂ ਵੀ ਜਿਹੜੀ ਜ਼ਿੰਦਗੀ ਆ ਉਹ ਚੱਲਦੀ ਆ, ਇਸ ਤਰ੍ਹਾਂ ਵੀ ਜਿਹੜੀ ਜ਼ਿੰਦਗੀ ਗੁਜ਼ਰਦੀ ਹੈ। ਨਵਾਂ ਸਾਲ ਆਉਣਾ ਹੈ, ਨਵੇਂ ਸਾਲ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਦਾ ਕੰਮ ਕਰੋਗੇ ਉਹ ਵੀ ਆਪਣੀ ਰਾਏ ਦਿਓ, ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਗੱਲ ਕਰ ਸਕਦੇ ਹੋ। ਤੁਹਾਡੇ ਕੀ ਇਰਾਦਾ ਕਿਸ ਤਰ੍ਹਾਂ ਦਾ ਕੰਮ ਕਰਨ ਦਾ ਔਰ ਕਿਰਤ ਨੂੰ ਤੁਸੀਂ ਕਿਵੇਂ ਦੇਖਦੇ ਹੋ, ਖਾਸ ਤੌਰ ਤੇ ਅੰਕਲ ਜੀ ਹਰਾਂ ਦੀ ਇਸ ਕਹਾਣੀ ਨੂੰ ਸੁਣਨ ਤੋਂ ਬਾਅਦ। ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਗੁਰਦੀਪ, ਮੈਂ ਮਨਪ੍ਰੀਤ ਸਿੰਘ Nirpakh Post ਦੇ ਲਈ। ਧੰਨਵਾਦ।